ਸੋਚਣਾ ਸੀ ਕਿ ਜਦੋਂ ਢੀਂਸਾ ਸਾਹਿਬ ਨੂੰ ਤਾਂ ਕਹ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਸਾ ਸਾਹਿਬ ਦੇ ਨਾਲ ਧੱਕਾ ਹੋਇਆ ਬੇਇਨਸਾਫੀ ਹੋਈ ਹੈ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਹੈ ਤੇ ਕਹਿ ਰਹੇ ਸੀਗੇ ਵੀ ਇਸ ਉਹਨਾਂ ਦਾ ਸਵਾਗਤ ਕਰਦੇ ਆ ਤੇ ਭਾਈ ਬੇਇਨਸਾਫੀ ਫਿਰ ਹੋਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜਕੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨ ਤੁਸੀਂ ਨਾਲ ਖੜਾ ਅੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਹੋਰ ਕੀ ਕਰੂਗਾ ਇਹ ਤਾਂ ਬੜੇ ਬਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੇ ਛੁੱਟੀਆਂ ਮਣਾਉਣ ਕੁਲੂ ਜਾ ਰਿਹਾ ਖੈਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀਆਂ ਦੀਆਂ ਛੁੱਟੀਆਂ ਮਣਾਉਣ ਉਹ ਸੰਗਰੂਰ ਆਇਆ ਅਨਾ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਦੇਖੋ ਮੇਰੇ ਕੋਲ ਅਜੇ ਕੋਈ ਐਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਸੋ ਪਾਲ ਸਿੰਘ ਕਹਿ ਰਿਹਾ ਘਰੇ ਨੇ ਕਿ ਦੋ ਦਿਨ ਤੋਂ ਟੱਚ ਚ ਨੇ ਆਹ ਹੋਰ ਸੋਥ ਹੋ ਰਿਹਾਗਾ ਬੋਲਡ ਸਾਊਟ ਕੀਤਾ ਖੈ ਤਾਂ ਖਾਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ ਬੇਇਨਸਾਫੀ ਹੋਈ ਆ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਆ ਤੇ ਕਹਿ ਰਹੇ ਸੀਗੇ ਵੀ ਸੋਨਾਂ ਦਾ ਸਵਾਗਤ ਕਰਦੇ ਆ ਤੇ ਭਾਈ ਬੇਨਸਾਫੀ ਫਿਰ ਹੋਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜ ਖੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜ ਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨ ਤੁਸੀਂ ਨਾਲ ਖੜਾ ਅਗੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਔਰ ਕੀ ਕਰੂਗਾ ਜਿੱਥੇ ਨੂੰ ਪੈਨਟੀ ਫਾਇਦਾ ਹੋਏਗਾ ਕਿ ਸੰਗਰੂਰ ਤੋਂ ਜਿਹੜੇ ਬਿਜ਼ਨਸ ਗਲਾਸੀ ਉਹਨਾਂ ਆਨੰਦਪੁਰ ਲੈ ਕੇ ਚਲੇ ਗਏ ਨੇ ਕੋਲਟੀ ਸਾਹਿਬ ਕਹਿ ਰਹੇ ਸਾਡਾ ਫੋਨ ਚੈੱਕ ਰੇ ਇਹ ਚੀਜ਼ਾਂ ਦਾ ਕਿਤੇ ਦੋ ਹਰ ਇੱਕ ਖਾਲੀ ਹੋ ਰਹੇ ਨੇ ਕੋਈ ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਇਹਦੇ ਬਿਲਕੁਲ ਡਿੱਗ ਚੁੱਕੇ ਹੋਣਗੇ ਪਹਿਲਾਂ ਹੀ ਡਿੱਗੇ ਹੋਇਆ ਕਿਉਂਕਿ ਵਰਕਰ ਘੱਟੋ ਘੱਟ ਇਹ ਸੋਚਦਾ ਅੱਜ ਜਿਹੜਾ ਸੰਗਰੂਰ ਚ ਵਰਕਰ ਕੰਮ ਕਰ ਰਿਹਾ ਵੀ ਭਾਈ ਮੈਂ ਜਦੋਂ ਪਿੰਡ ਚ ਆ ਕੇ ਵੋਟਾਂ ਮੰਗਦਾ ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ ਨੂੰ ਫੇਰ ਸਾਨੂੰ ਦੀ ਕੋਈ ਲੈ ਕੇ ਚੱਲੀ ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਵੀ ਭਾਈ ਮੈਂ ਕੱਲ ਨੂੰ ਸੰਗਰੂਰ ਦੇ ਕੱਲੇ ਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖੈਰਾ ਸਾਹਿਬ ਕੋਲ ਲੈ ਜਾਊਂਗਾ ਕਿਉਂਕਿ ਵਰਕਰ ਨੂੰ ਆਪ ਨੂੰ ਨਹੀਂ ਪਤਾ ਵੀ ਖੈਰਾ ਸਾਹਿਬ ਦਾ ਘਰ ਕਿੱਥੇ ਹੈ ਹੈ ਵੀ ਚੰਡੀਗੜ੍ਹ ਰਹਿੰਦੇ ਆ ਕਿ ਭਲਾਥ ਰਹਿੰਦੇ ਆ ਸਾਡੇ ਤਾਂ ਨਹੀਂ ਪਤਾ ਵਰਕਰਾਂ ਨੂੰ ਵੀ ਖੈਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ ਸੋ ਉਹਨਾਂ ਨੂੰ ਵੀ ਪਤਾ ਹੈ ਵੀ ਖੈਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ ਆ ਬਨਾਸਰ ਬਾਗ ਚ ਇਕੱਜੋਂ ਤਾਂ ਕਿ ਜਿਹੜੀ ਸੈਰ ਆ ਉਹ ਕਰਨੀ ਆ ਮੁੜ ਕੇ ਦੁਵਾਰਾ ਕਿਤੇ ਨਹੀਂ ਦੇਖਣਾ ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸ ਜਿਹੜੇ ਰਹਿੰਦੇ ਆ ਵੱਡੇ ਸੈਕਟਰਾਂ ਵਾਲੇ ਵੱਡੇ ਲੋਕ ਉਹ ਇੱਥੇ ਨਹੀਂ ਆ ਸਕਦੇ ਉਹ ਠੀਕ ਹੈ ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਅ ਖੈਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ ਉਵੇਂ ਮੈਂ ਇਹ ਵੀ ਕਹਿ ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖੈਰਾ ਸਾਹਿਬ ਸੋ ਇੱਥੇ ਸੰਗਰੂਰ ਮੈਨੂੰ ਲੱਗਦਾ ਮੈਂ ਅੰਦਰ ਜ਼ਿਕਰ ਕੀਤਾ ਮੈਂ ਕਿਹਾ ਇਹ ਤਾਂ ਬੜੇ ਵਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੇ ਛੁੱਟੀਆਂ ਮਨਾਉਣ ਕੁੱਲੂ ਜਾ ਰਿਹਾ ਖੈਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਂਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਹਨ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਪਰ ਮੈਂ ਕਾਂਗਰਸ ਦੇ ਵਰਕਰਾਂ ਨੂੰ ਜਰੂਰ ਕਹੂੰਗਾ ਵੀ ਭਾਈ ਕੱਲਾ ਮੀਤ ਹੈ ਜਿਹੜਾ ਸੰਗਰੂਰ ਦਾ ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਣੇ ਹੋ ਤਾਂ ਕੱਲ ਨੂੰ ਮੀਤ ਹੀ ਹੈ ਜਿਹਦੀ ਜਾ ਕੇ ਤੁਸੀਂ ਬਾਹ ਫੜ ਸਕਦੇ ਹੋ ਮਲਾ ਸਕਦੇ ਹੋ ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਹੈ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੁੜੋ ਘਟੋ ਘਟ ਮੀਤ ਨੂੰ ਬਾਹ ਫੜ ਕੇ ਇਥੋਂ ਲੰਘਿਆ ਕਰੂੰਗਾ ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਪੇਂਡ ਦੀ ਰਾਹ ਹੈਗਾ ਇੱਥੇ ਰੁਕਤਾ ਲਿਆ ਕਰੋਗੇ ਥੋੜੁਕ ਮਿਲਤਾ ਜਾ ਕੇ ਉਹਨੂੰ ਚਾਹ ਬਣਦੇ ਪੀ ਚਾ ਕਰੂੰਗਾ ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਥੋੜੀ ਪੁੱਛਣੀ